ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਫਿਰ ਪਹੁੰਚ ਚੁੱਕੇ ਹਾਂ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਲੱਖ ਪਸ਼ੂ ਸੇਲ ਆ, ਨਾਲ ਝੋਟੀਆਂ ਨੀਲੀ ਦੇ ਵੀ ਹੈਗੀਆਂ ਰਿਕਾਰਡ ਵਾਲੀਆਂ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਕਿਰਪਾ ਹੈ, ਬੜੀ ਕਿਰਪਾ ਮਾਲਕ।
ਕਿਵੇਂ ਚੱਲ ਰਿਹਾ ਫਿਰ? ਵੇਖਿਆ ਮਾਲ ਫਿਰ ਇੱਧਰ?
ਵੇਖ ਗਿਆ, ਵੇਖ ਗਿਆ, ਵੀਹਾਂ ਪੰਜਾਂ ਮਿੰਟਾਂ 'ਚ ਵੇਚਤਾ।
ਚਲੋ ਅੱਜ ਫਿਰ ਕਿੰਨੀਆਂ?
ਅੱਜ ਆਪਣੇ ਕੋਲ ਪੰਜ ਝੋਟੀਆਂ, ਦੋ ਤੋਕੜਾਂ ਗੱਭਣਾਂ ਆਪਣੇ ਕੋਲ।
ਅੱਜ ਫਿਰ ਨੀਲੀ ਫੇਰ ਲਿਆਂਦੀ ਹੈ, ਅੱਜ ਫੇਰ ਹੈਗੀਆਂ।
ਹਾਂ, ਇੱਕ ਨੀਲੀ ਦੀ ਝੋਟੀ ਤੋਕੜ ਗੱਭਣ, ਇੱਕ ਮੋਹਰਾ ਦੀ ਆ, ਬੋਲੀ ਬਿੱਲੀ।
ਹਾਂ,
ਹਾਂ, ਨੀਲੀ ਦੀ ਝੋਟੀ ਗੱਭਣ, ਇਹ ਆਪ ਆਸਣਾ ਤੋਂ ਲਈ ਆਪਾਂ ਤੇ ਗਾੜੀ ਨੂੰ ਟਾਈਮ ਦਾ ਸੀਮਣਿਆ।
ਆਓ ਫਿਰ ਕਰਾਂ ਦੀ। ਹਾਂ, ਅੱਛਾ ਡਾਇਮੰਡ ਲੱਗਾ।
ਹਾਂ, ਗਾੜੀ ਟਾਈਮ ਦਾ। ਆ ਝੋਟੀ ਝੋਟੀ ਸੰਦੀਪ ਸਾਹਿਬ ਵੇਖ ਕੇ ਭੁੱਖਾ ਹੀ ਰਹਿੰਦੀਆਂ ਹੈ ਕਿ ਨਹੀਂ?
ਲਓ ਜੀ, ਹੈ ਹੂੰ ਸੋਹਣੀ ਝੋਟੀ ਹੈ ਬਿਲਕੁਲ। ਤੋਰੋ ਤੋਰੋ ਕਰਾਂ ਦੀ। ਲਓ ਜੀ ਵੇਖੋ, ਤੇ ਕਿੰਨਾ ਟਾਈਮ ਲੈ ਜੂ ਇਹ?
ਇਹਨੇ ਹਫਤਾ ਲੈ ਜਾਣਾ।
ਇੱਕ ਹਫ਼ਤਾ ਲੈ ਜਾਣਾ ਹਨਾ। ਆ ਵੇਖੋ ਥਾਂ ਤੋਂ ਓਕੇ ਆ।
ਮੈਂ ਨਾ ਕੀ ਕਹਿਣ ਵਾਲੀ ਗੱਲ ਨਹੀਂ। ਇੱਧਰ ਆ ਆ ਗੱਲਾਂ ਮਾਰਦੀਆਂ ਈ ਆ ਨੀਲੀ ਦੀਆਂ ਦੇ।
ਹੂੰ ਹੂੰ ਆ ਨੀਲੀ, ਇਹਨੂੰ ਕਹਿੰਦੇ ਨੀਲੀ ਦਾ।
ਇੱਧਰ ਵੇਖ, ਗਾਂ ਵਾਲੀ ਹਿਸਾਬ ਹੀ।
ਆ ਨੀਲੀ ਆ ਬਿਲਕੁਲ। ਆ ਜਾਓ, ਅੱਖ ਗੁਲਾਬੀ ਹਨਾ, ਇਹ
ਹਾਂ, ਅੱਖ ਗੁਲਾਬੀ, ਟੇਢਾ ਚੀਰ ਹੈ ਝੋਟੀ ਤੇ ਨਹੀਂ।
ਨਹੀਂ ਸਹੀ ਆ, ਠੀਕ ਹੈ ਕਿ
ਪਹਿਲਾਂ ਨੇ ਦੁੱਧ ਦਿੱਤਾ ਨੇ ਤੇਰਾਂ ਕਿਲੋ, ਆਪਦੀ ਕੋਈ ਸਮਝ ਕਰ ਲੈ, ਤੇਰਾਂ ਕਿਲੋ ਦੀ ਗਰੰਟੀ ਦਵਾਂਗੇ।
ਹਾਂ ਬਸ ਠੀਕ ਆ,
ਪੰਦਰਾਂ ਵੀ ਦੇ ਸਕਦੀ, ਸੋਲਾਂ ਵੀ ਦੇ ਸਕਦੀ।
ਚੱਲਾਂ ਦੇ ਕਰ।
ਸੰਦੀਪ ਸਿੰਘ, ਉਦੋਂ ਮੈਂ ਵੇਚੀ ਸੋਲਾਂ ਸਾਢੇ ਸੋਲਾਂ ਕਿਲੋ ਦੁੱਧ ਚਵਾ ਕੇ।
ਅੱਛਾ
ਹਾਂ, ਕੰਡੇ ਵਾਲਾ।
ਚਲੋ ਇਹ ਫਿਰ
ਸੰਦੀਪ ਸਿੰਘ, ਮੈਂ ਦੀ ਸੂਈ ਹੁੰਦੀ ਮੈਂ ਭਾਵੇਂ ਡੂਢ ਲੱਖ ਦੀ, ਮੁੱਲ ਦਾ ਇੱਕ ਪੈਂਤੀ, ਇੱਕ ਪੱਚੀ ਦੀ ਦੇ ਦਾਂਗੇ,
ਹੂੰ ਕਿੰਨਾ ਮਾਨ ਤੈਨੂੰ?
ਪੰਜ ਕਰ ਦਾਂਗੇ, ਇੱਕ ਵੀਹ ਦੀ ਹਾਂ, ਇੱਕ ਵੀਹ ਛੋੜ ਛੱਪਾ ਕਰ ਦਾਂਗੇ,
ਚਲੋ ਇੱਕ ਵੀ ਜਹਾਨ ਆ, ਤਿੰਨ ਕਰਦੇ ਯਾਰ।
ਕਰ ਦਾਂਗੇ। ਜਿਹੜੀ ਹਾਂ ਨਾ ਆ ਨਾ, ਇੱਕ ਪੰਦਰਾਂ ਦੀ ਝੋਟੀ ਦੇਣੀ ਆ, ਇਹ ਚੋਂ ਛੋੜ ਹੀ ਕਰਨੀ ਆ।
ਹਾਂ ਬਸ ਠੀਕ ਹੈ, ਜਾਣ ਦੇ। ਚਲੋ ਠੀਕ ਹੈ। ਲਓ ਜੀ ਵੇਖੋ ਕਰੇ ਸੋਹਣੀ ਝੋਟੀ ਨਾਲੇ ਆ ਵੇਖੋ।
ਆਹ ਝੋਟੀ ਥੱਲੇ ਦੁੱਧ ਹੋਊ ਦਸ ਕਿਲੋ ਨੂੰ, ਛੇਵਾਂ ਦਿਨ ਹੋ ਗਿਆ।
ਹੂੰ ਕੱਟੀ ਆ, ਕੱਟੀ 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 ਮਗਰਾ।
ਹਾਂ, ਕੱਟੀ ਕੱਟੀ ਆ, ਸੋਹਣੀ ਵੇਖੀ ਆਪਾਂ ਵੀ।
ਹਾਂ ਚੱਲਣ ਦੇ।
ਹਾਂ, ਝੋਟੀ ਸੰਦੀਪ ਸਾਹਿਬ ਪਹਿਲਾਂ ਨਹੀਂ ਸੂਈ ਆ, ਪਹਿਲਾ ਪਹਿਲਾ।
ਅੱਛਾ ਪਹਿਲਾ ਸੂਆ ਹੀ ਆ ਪਹਿਲਾ।
ਪਰ ਸੰਦੀਪ ਸਾਹਿਬ ਰੱਬ ਨੇ ਰੰਗ ਭਾਗ ਲਾਏ ਝੋਟੀ ਨੂੰ, ਮਗਰ ਹੋ ਕੇ ਵੇਖੀ ਕੀ ਆ,
ਹੂੰ ਲਓ ਜੀ ਵੇਖੋ ਕਰਾਂ ਪਹਿਲਾ ਸੂਆ ਝੋਟੀ।
ਹੈ ਤਾਂ ਨਹੀਂ
ਨਹੀਂ ਠੀਕ ਆ ਬਾਈ,
ਓਨੀ ਗਾਂ ਦੀ ਓਨੀ ਪਛਾਂ। ਦਸ ਕਿਲੋ ਦੁੱਧ ਹੋਊ, ਅੱਖ ਵੀ ਕਾਲੀ ਐ, ਜੈਡ ਬਲੈਕ।
ਉਨੀ ਗਾਂ ਪੱਕਾ ਹੀ। ਹਾਂ ਚੰਗੀ ਚੱਲ।
ਇਹ ਥੋੜੀ ਜਿਹੀ ਧਲਿਆਰੀ ਦੀ ਕਰਦੀ ਔੜ,
ਹਾਂ
ਮੈਂ ਰੱਸਾ ਹੀ ਪਾਇਆ।
ਬਸ ਠੀਕ ਆ। ਇਹਦੀ ਫਿਰ ਕੀਮਤ ਆ?
ਸੰਦੀਪ ਸਿੰਘ, ਵੀਡੀਓ ਤੂੰ ਹੀ ਬਣਾਉਣਾ ਜਿਹੜੇ ਹਿਸਾਬ ਨਾਲ ਬਾਹਰ ਬਾਜ਼ਾਰ ਆ।
ਹੂੰ ਹਾਂ
ਝੋਟੀ ਇੱਕ ਦੱਸਦੀ ਆ, ਮੁੱਲ ਇੱਕ ਪੰਜ ਕਰ ਦਈਏ, ਪਚਾਨਵੇਂ ਦੀ ਦੇ ਦਾਂਗੇ।
ਛੱਡ ਦੇ ਪਚਾਨਵੇਂ ਹਜ਼ਾਰ ਦੀ। ਨਹੀਂ ਠੀਕ ਆ ਫਿਰ।
ਜੈਸ ਨਾ ਪਚਾਸੀ ਦੀ ਦੇਣੀ ਆ।
ਵਾਹ ਨਹੀਂ ਯਾਰ ਫਿਰ ਜਾਇਜ਼ ਹੈ ਯਾਰ। ਨਹੀਂ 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 ਬਹੁਤ ਜ- ਬਹੁਤ ਸੋਹਣਾ ਰੇਟ ਆ, ਜਾਇਜ਼ ਹੀ ਆ, ਜਾਇਜ਼ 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 ਜਾਇਜ਼।
ਇਹੋ ਜਿਹੀ ਝੋਟੀ ਕੋਈ ਇਲਾਕੇ 'ਚ ਦਊ ਨਾ। ਹਾਂ, ਜਾਇਜ਼ ਆ ਨਾ ਬਿਲਕੁਲੋਂ। ਹਾਂ,
ਆ ਜਿਹੜੀ ਜਾਇਜ਼ ਜਾਇਜ਼ ਹੀ ਕਿਹਾ ਜਾਊਗਾ ਜੀ।
ਹਾਂ ਮਈ ਜਾ, ਹਾਂ,
ਆਹਾ।
ਇਹ ਮਈ ਗੱਭਣ ਆ, ਇਹਨੇ ਬਾਰਾਂ ਤੇਰਾਂ ਨੇ ਪੰਦਰਾਂ ਤੇ ਕੋਈ ਮੰਨ ਕੇ ਚੱਲੇ।
ਅੱਛਾ, ਪੰਦਰਾਂ ਲੈ ਜਾਣੇ ਹੈ।
ਹੂੰ
ਠੀਕ ਆ, ਵੱਡੀ ਮੱਝ ਪੂਰੀ
ਦੁੱਧ ਦਾ ਰਿਕਾਰਡ ਸੰਦੀਪ ਸਿੰਘ ਸਤਾਰਾਂ ਕਿਲੋ ਦਾ ਮਈ ਦਾ।
ਇਹ ਮੈਂ ਦਾ।
ਹਾਂ, ਇਹ ਮਈ ਦੀ ਗਰੰਟੀ ਦੇ ਦਾਂਗੇ ਸੋਲਾਂ ਕਿਲੋ ਦੀ।
ਠੀਕ ਆ। ਅੱਛਾ, ਠੀਕ ਆ।
ਹਾਂ, ਰਿਸ਼ਤੇਦਾਰਾਂ ਤੋਂ ਮਈ ਲਈਏ।
ਆ ਜਾਓ ਆ ਜਾਓ ਆ ਜਾਓ।
ਹਾਂ ਸੰਦੀਪ ਸਿੰਘ, ਇਧਰ ਵੇਲਾ ਚ ਕਵੇ ਮਈ ਚ
ਨਹੀਂ, ਭਾਰੀ ਮੱਝ, ਬੜੀ ਵੱਡੀ ਮੱਝ ਆ।
ਸੋਲਾਂ ਕਿਲੋ ਮਈ ਦੁੱਧ ਨਾ ਦਵੇ, ਮਈ ਸਾਡੇ ਵਾੜੇ ਮਾਰ ਦੇ ਦੇਣੇ ਨੇ ਪੰਦਰਾਂ ਲੈ ਜਾਣੇ ਜੋ।
ਠੀਕ ਆ। ਹੂੰ, ਮੈਂ ਵੇਲ ਬਹੁਤ ਆ।
ਹਾਂ, ਸੂਆ ਮਈ ਦਾ ਆਪਦੀ ਸਮਝ ਕਰ ਲੈਣ, ਆਪਾਂ ਨਹੀਂ ਦੱਸਣਾ।
ਆ ਬਿਲਕੁਲ ਜੀ ਬਿਲਕੁਲ। ਤੀਜਾ ਲਾ ਲਓ, ਚੌਥਾ ਲਾ ਲਓ, ਆਧ ਸਾਲ ਲਾ ਲਓ।
ਤੀਜਾ ਲਾ ਲੈਣ, ਚੌਥਾ ਲੈਣਾ, ਜੇ ਮਈ ਦੀ ਗਰੰਟੀ ਦਵਾਂਗੇ।
ਮੈਂ ਮੈਂ ਜੀ ਭਾਈ ਜੈਡ ਬਲੈਕ, ਜੈਡ ਬਲੈਕ।
ਐ ਜੈਡ ਬਲੈਕ ਮਈ ਆ, ਮਈ ਦਾ ਕੱਦ ਵੇਖ ਲੈਣ, ਪੂਰੀ ਫੁੱਲ ਵੱਡੀ ਆ, ਕੱਲੀ ਗੱਡੀ ਚਾਹੀ ਆ।
ਹੂੰ, ਠੀਕ ਆ। ਤੇ ਇਹਦੀ ਫਿਰ ਕੀਮਤ ਆ?
ਸੰਦੀਪ ਸਿੰਘ, ਮਈ ਜੇ ਕਿਤੇ ਤਿਆਰ ਹੁੰਦੀ ਨਾ, ਮਈ ਤੂੰ ਹੀ ਦੱਸ ਦੇ, ਮਈ ਡੇਢ ਲੱਖ ਦੀ ਹੈਗੀ ਤੈਨੂੰ।
ਹਾਂ, ਹੈਗੀ ਜੀ, ਹੈਗੀ ਜੀ।
ਹੁਣ ਮਈ ਦਾ ਮੁੱਲ ਹੀ ਇੱਕ ਪੰਜੀ ਕਰਾਂਗੇ, ਹੁਣ ਇੱਕ ਪੰਜੀ ਕਰਾਂਗੇ, ਨਹੀਂ ਤੇ ਹੁਣ ਵੀ ਮਈ ਦੇ ਡੇਢ ਹੀ ਮੰਗਣ ਦਾ ਸਾਰੇ।
ਹੈ ਪੰਜ ਛੱਡ ਦੇ ਵੀ।
ਇੱਕ ਵੀਹ ਦੀ ਮਈ ਦੇ ਦਾਂਗੇ ਜੈਸ ਨੂੰ, ਪੰਜ ਹੋਰ ਛੱਡ ਦਾਂਗੇ, ਇੱਕ ਪੰਦਰਾਂ ਦੀ ਮਈ ਦਵਾਂਗੇ।
ਚਲੋ ਬਸ ਠੀਕ ਆ, ਠੀਕ ਆ, ਜਾਣ ਦੋ ਜਾਣ। ਇੱਕ ਪੰਦਰਾਂ ਬਸ ਠੀਕ ਆ ਫਿਰ,
ਸਾਡੀ ਮਈ ਤਿਆਰ ਕਰਕੇ ਭਾਵੇਂ ਕੋਈ ਨਫਾ ਵੀ ਲੈ ਲੇ।
ਬਸ ਠੀਕ ਆ, ਠੀਕ ਆ, ਚਲੋ। ਤੇ ਆਹ
ਇਹ ਝੋਟੀ ਸੰਦੀਪ ਸਾਹਿਬ ਸਾਢੇ ਚੌ ਮਹੀਨੇ ਦੀ ਗੱਭਣ ਆ।
ਹਾਂ
ਐ ਝੋਟੀ ਦੀ ਨੌ ਕਿਲੋ ਦੁੱਧ ਆ, ਹੋਣੀ ਝੋਟੀ ਦੀ ਤੋਕੜ ਵੀ ਦੋ ਕਿਲੋ ਗਾੜੀ, ਦੋ ਕਿਲੋ ਗਾੜ ਆ, ਕੋਈ ਭਾਵੇਂ ਤੇ ਚੋ ਕੇ ਦੋ ਡੰਗ ਲੈ ਜਾ ਆਪਦੀ।
ਹਾਂ, ਅੱਛਾ ਅੱਛਾ, ਤੋਰ ਫਿਰ ਇਹਨੂੰ।
ਦੋ ਕਿਲੋ ਗਾੜ ਆ ਝੋਟੀ ਦੀ। ਹਾਂ,
ਲਓ ਜੀ ਵੇਖੋ।
ਨੀਲੀ ਦੀ ਝੋਟੀ, ਕੱਦ ਪੂਰਾ ਵੱਡਾ, ਐ ਕਿ ਦੂਜੇ ਸੂਏ ਸੁਣਾ।
ਹੂੰ, ਵੇਖ।
ਸੰਦੀਪ ਸਾਹਿਬ, ਗਾੜੀ ਨੂੰ ਉਹਨਾਂ ਦੱਸਿਆ ਨੂਰਾ ਦਾ ਸੀਮਨ ਭਰਿਆ, ਨੀਲੀ ਦਾ ਮਾਲੀ ਨੂਰਾ ਨਾ, ਉਹਦਾ ਸੀਮਨ ਭਰਿਆ ਹੀ।
ਹਾਂ, ਠੀਕ ਆ।
ਹਾਂ, ਸਾਢੇ ਚੌ ਦੀ ਪ੍ਰੋਪਰ। ਹਾਂ,
ਹੋਊਗਾ ਨੂਰ ਆਪਣੀ ਵੀ ਹੋਊਗਾ ਕੋਈ ਬਥੇਰੇ ਆਉਂਦਾ ਸਾਣ ਆ।
ਨਹੀਂ ਉਹਨਾਂ ਦੱਸਿਆ ਹੁੰਦੇ ਕਿ ਭਾਵੇਂ ਨੈਟ ਤੇ ਕੱਢ ਕੇ ਵੇਖ ਲਓ, ਨੂਰਾ ਦਾ ਮਾਲੀ ਆ ਕੋਈ ਨੀਲੀ ਦਾ, ਆਪਾਂ ਨੂੰ ਨਹੀਂ ਪਤਾ ਉਹਦਾ।
ਹਾਂ, ਨਹੀਂ ਹੋਊਗਾ ਹੋਊਗਾ ਸਾਣ ਬਹੁਤ ਆ ਗਏ। ਹਾਂ ਹਾਂ, ਆਪਾਂ ਨੂੰ ਆ ਬਿਲਕੁਲ ਜੀ
ਹਾਂ, ਕੋਈ ਆਪਦੀ ਸਰਚ ਮਾਰ ਕੇ ਵੇਖ ਲੈ। ਹਾਂ, ਦੁੱਧ ਦੀ ਅਸੀਂ ਗਰੰਟੀ ਦਵਾਂਗੇ ਮਹੀਂ ਦੀ।
ਬਹੁਤ ਆ। ਹੂੰ, ਤੇ ਇਹਦੀ ਫਿਰ ਕੀਮਤ ਆ?
ਸੰਦੀਪ ਸਿੰਘ, ਝੋਟੀ ਪਝੱਤਰ ਦੀ ਆ, ਹਾਂ ਨਾ ਸੱਤਰ ਦੀ ਦੇ ਦਾਂਗੇ, ਸੱਤਰ ਦੀ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਸੱਤਰ ਹਜ਼ਾਰ ਦੀ, ਪੰਜ ਹੀ ਪੈਂਹਠ ਹਜ਼ਾਰ ਦੀ। ਚਲੋ ਜਾਣ ਦੋ, ਠੀਕ ਆ, ਠੀਕ ਆ। ਤੇ ਆਹ
ਇੱਕ ਇਹ ਝੋਟੀ ਸੰਦੀਪ ਸਿੰਘ ਛੇ ਮਹੀਨਿਆਂ ਦੀ ਗੱਭਣੀ, ਦੁੱਧ ਦੇ ਥੱਲੇ ਅੱਠ ਕਿਲੋ ਹੀ ਪੱਕਾ।
ਹਾਂ, ਅੱਛਾ, ਅੱਠ ਕਿਲੋ ਦੁੱਧ।
ਹਾਂ, ਛਿਆਂ ਦੀ ਚੈੱਕ ਪਾਸ ਕੋਈ ਕਰਾ ਕੇ ਲੈ ਜੇ, ਅੱਠ ਕਿਲੋ ਦੁੱਧ ਹੋਊ ਤੇ ਲੈ ਜੇ, ਨਹੀਂ ਰਹਿਣ ਦੇ।
ਲਓ ਜੀ, ਅੱਠ ਕਿਲੋ ਦੁੱਧ।
ਝੋਟੀ
ਪਹਿਲਾਂ ਤੋਕੜਾ ਸਾਰੇ ਨੌ ਨੌ ਕਿਲੋ, ਦਸ ਕਿਲੋ ਦੁੱਧ ਆ। ਆਹ ਵੇਖੋ ਕਰੋ ਚੁਆਈ ਜੀ ਵਧੀਆ।
ਚਵਾਈ ਇੱਕ ਨੰਬਰ,
ਬਸ ਠੀਕ, ਆ ਜਾਓ ਆ ਜਾਓ ਆ ਜਾਓ।
ਛਿਆਂ ਦੀ ਪੂਰੀ ਆ ਪ੍ਰੋਪਰ ਹੋਊਗੀ।
ਬਸ ਠੀਕ ਆ।
ਇਹ ਪਿੱਛੇ ਖੜਾ ਜੀ, ਪਿੱਛੇ ਆ ਲੈ। ਹਾਂਜੀ,
ਬਰਾਬਰ ਹੀ ਦੇ ਦਾਂਗੇ।
ਇਹ ਵੀ ਪੈਂਹਠ ਹਜ਼ਾਰ ਦੀ।
ਹਾਂ, ਬੈਠ ਦੀ। ਕੋਈ ਜੋੜਾ ਲੈ ਲੇ, ਇਕੱਤੀ ਦਾ ਜੋੜਾ ਦੇ ਦਾਂਗੇ।
ਚਲੋ ਠੀਕ ਹੈ, ਬਸ ਬਸ ਆਹੀ ਆ।
ਜੇ ਕੋਈ ਜੋੜਾ ਲਊਗਾ ਤਾਂ ਹੋਰ ਮਾਣ ਕਰੂੰ, ਇੱਕ ਅਠਾਈ ਦਾ ਜੱਸ ਨੂੰ ਦਊਂ।
ਬਸ ਚਲੋ ਠੀਕ।
ਹਾਂ,
ਲਓ ਜੀ, ਆ ਦੇਖੋ, ਆ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਨਾ ਹੈ ਨਾ ਜੀ।
ਇਹੋ ਪੰਜ ਪਸ਼ੂ ਆਪਣੇ। ਆਪਦੀ ਤਸੱਲੀ ਕਰਕੇ ਖਾਣਾ, ਕਿਉਂਕਿ ਅਸੀਂ ਪੈਸੇ ਲਾਏ, ਉਹਨਾਂ ਪੈਸੇ ਲਾਉਣੇ ਆ।
ਹਾਂ ਹਾਂ, ਬਿਲਕੁਲ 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 ਭਾਈ, ਬਿਲਕੁਲ। ਚਲੋ,
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਨੌ ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਅਸੀਂ।